ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ ਨੂੰ ਸੰਮਨ ਭੇਜਣ ਵਾਲੇ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਅੱਜ ਵਿਜੀਲੈਂਸ ਦੇ ਸਾਹਮਣੇ ਪੇਸ਼ ਨਹੀਂ ਹੋਣਗੇ ਭਾਰਤ ਭੂਸ਼ਣ ਆਸ਼ੂ, ਕਿਉਂਕਿ ਕੱਲ ਹੀ ਜਿਹੜਾ ਸੰਮਨ ਭਾਰਤ ਭੂਸ਼ਣ ਆਸ਼ੂ ਨੂੰ ਭੇਜੇ ਗਏ ਸੀਗੇ, ਤਾਂ ਫਿਰ ਉਸ ਤੋਂ ਬਾਅਦ ਆਸ਼ੂ ਵੱਲੋਂ ਮਨਾ ਕਰ ਦਿੱਤਾ ਗਿਆ ਸੀ ਕਿ ਉਹ ਵਿਜੀਲੈਂਸ ਸਾਹਮਣੇ ਪੇਸ਼ ਨਹੀਂ ਹੋਵੇਗਾ, ਇਲੈਕਸ਼ਨ ਕਰਕੇ ਜਿਹੜਾ ਉਹ ਪੇਸ਼ ਨਹੀਂ ਹੋਵੇਗਾ ਤੇ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਉਸ ਦੀ ਪੇਸ਼ੀ ਹੋਵੇਗੀ। ਤਾਂ ਇਹ ਗੱਲ ਜਿਹੜੀ ਹੈ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਕਹੀ ਗਈ ਸੀ, ਪਰ ਅੱਜ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਐਸਐਸਪੀ ਨੂੰ ਮੁਅੱਤਲ ਕਰ ਦਿੱਤਾ ਗਿਆ, ਸਸਪੈਂਡ ਕਰ ਦਿੱਤਾ ਗਿਆ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਜੋ ਹੈ ਸਾਹਮਣੇ ਆਈ ਹੈ ਤੇ ਜਾਂਚ ਵਿੱਚ ਹੈਰਾਨ ਕਰ ਦੇਣ ਵਾਲੇ ਤੱਥ ਵੀ ਜਿਹੜੇ ਨੇ ਸਾਹਮਣੇ ਆਏ ਨੇ। ਜਿਹੜਾ ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਐਸਐਸਪੀ ਵੱਲੋਂ ਜਿਹੜਾ ਆਪ ਹੀ ਸੰਮਨ ਜੋ ਆ ਭਿਜਵਾਏ ਗਏ ਸੀਗੇ ਜਾਂ ਫਿਰ ਕਰੀਬੀ ਰਿਸ਼ਤਾ ਜਿਹੜਾ ਐਸਐਸਪੀ ਦੇ ਨਾਲ ਹੋ ਸਕਦਾ ਭਾਰਤ ਭੂਸ਼ਣ ਆਸ਼ੂ ਦਾ, ਤਾਂ ਅਜਿਹੇ ਖੁਲਾਸੇ ਜਿਹੜੇ ਨੇ ਕੀਤੇ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਅਜਿਹੀਆਂ ਖਬਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ। ਤਾਂ ਕਿਹਾ ਜਾ ਰਿਹਾ ਕਿ ਆਸ਼ੂ ਨੇ ਖੁਦ ਨੂੰ ਹੀ ਜਿਹੜੇ ਆ ਉਹ ਸੰਮਨ ਭੇਜੇ ਸੀਗੇ ਤੇ ਐਸਐਸਪੀ ਤੇ ਭਾਰਤ ਭੂਸ਼ਣ ਆਸ਼ੂ ਵਿਚਕਾਰ ਸਿੱਧੀ ਜੋ ਗੱਲਬਾਤ ਹੈ, ਆ ਵੀ ਜਾਣਕਾਰੀ ਸਾਹਮਣੇ ਆਈ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਸਿੱਧੀ ਜੋ ਗੱਲਬਾਤ ਹੈ ਦੋਵਾਂ ਦੇ ਵਿਚਕਾਰ ਸੀ, ਜਿਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੂੰ ਐਸਐਸਪੀ ਦੇ ਵੱਲੋਂ ਸੰਮਨ ਭੇਜਿਆ ਜਾਂਦਾ। ਫਿਲਹਾਲ ਬਿਨਾਂ ਕਿਸੇ ਅਧਿਕਾਰਿਕ ਹੁਕਮ ਦੇ ਜਿਹੜੇ ਆ ਸੰਮਨ ਭੇਜ ਦਿੱਤੇ ਗਏ ਸੀ, ਜਿਸ ਨੂੰ ਲੈ ਕੇ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਵੱਡੀ ਕਾਰਵਾਈ ਐਸਐਸਪੀ ਤੇ ਕਰ ਦਿੱਤੀ ਗਈ ਹੈ। ਤਾਂ ਦੋਵਾਂ ਵਿਚਕਾਰ ਪੁਰਾਣੇ ਸਬੰਧ ਵੀ ਸਾਹਮਣੇ ਆਏ ਨੇ, ਜਿਸ ਨੂੰ ਲੈ ਕੇ ਇਹ ਕਾਰਵਾਈ ਹੋਈ ਹੈ ਤੇ ਕਿਹਾ ਜਾ ਰਿਹਾ ਕਿ ਆਸ਼ੂ ਨੇ ਇਸ ਅਧਿਕਾਰੀ ਨੂੰ ਡੀਐਸਪੀ ਦੇ ਅਹੁਦੇ ਤੇ ਵੀ ਜਿਹੜਾ ਉਹ ਨਿਯੁਕਤ ਕੀਤਾ ਸੀ। ਤਾਂ ਚੋਣਾਂ ਦੇ ਐਲਾਨ ਤੋਂ ਕੁਝ ਦਿਨ ਪਹਿਲਾਂ ਹੀ ਐਸਐਸਪੀ ਅਤੇ ਆਸ਼ੂ ਵਿਚਕਾਰ ਗੁਪਤ ਮੀਟਿੰਗ ਵੀ ਹੋਈ ਸੀ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਸਾਹਮਣੇ ਆ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਬਿਨਾਂ ਕਿਸੇ ਅਧਿਕਾਰਕ ਹੁਕਮ ਦੇ ਇਹ ਸੰਮਨ ਜਿਹੜੇ ਨੇ ਰਾਤੋਂ ਰਾਤ ਭੇਜੇ ਗਏ ਨੇ। ਤਾਂ ਭਾਰਤ ਭੂਸ਼ਣ ਆਸ਼ੂ ਨੂੰ ਸੰਮਨ ਭੇਜਣ ਦਾ ਸਾਰਾ ਮਾਮਲਾ ਹੈ, ਜਦੋਂ ਕੱਲ ਜਿਹੜਾ ਬੀਤੇ ਦਿਨ ਭਾਰਤ ਭੂਸ਼ਣ ਆਸ਼ੂ ਨੂੰ ਸੰਮਨ ਭੇਜੇ ਜਾਂਦੇ ਨੇ, ਲੁਧਿਆਣਾ ਦਾ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਸੰਮਨ ਭੇਜੇ ਜਾਂਦੇ ਨੇ, ਜਿਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਸਾਫ਼ ਤੌਰ ਤੇ ਮਨਾ ਕਰ ਦਿੱਤਾ ਜਾਂਦਾ ਹੈ ਕਿ ਉਹ ਵਿਜੀਲੈਂਸ ਦੇ ਸਾਹਮਣੇ ਪੇਸ਼ ਨਹੀਂ ਹੋਣਗੇ, ਭਾਵੇਂ ਸੰਮਨ ਭੇਜੇ ਗਏ ਨੇ ਪਰ ਉਹ ਪੇਸ਼ ਨਹੀਂ ਹੋਣਗੇ, ਪੇਸ਼ੀ ਨਹੀਂ ਕਰਨਗੇ। ਤਾਂ ਜਿਸ ਤੋਂ ਬਾਅਦ ਅੱਜ ਜਿਹੜਾ ਵੱਡੀ ਕਾਰਵਾਈ ਸਾਹਮਣੇ ਆਈ ਹੈ, ਕਿਹਾ ਜਾ ਰਿਹਾ ਕਿ ਐਸਐਸਪੀ ਲੁਧਿਆਣਾ ਰੇਂਜ ਜਿਹੜਾ ਜਗਤਪ੍ਰੀਤ ਸਿੰਘ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਵੱਡੀ ਕਾਰਵਾਈ ਕੀਤੀ ਗਈ ਹੈ ਸਰਕਾਰ ਦੇ ਵੱਲੋਂ। ਤੇ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਦੋਵਾਂ ਵਿਚਾਲੇ ਜੋ ਦੋਵੇਂ ਸੰਪਰਕ ਦੇ ਵਿੱਚ ਸਨ, ਐਸਐਸਪੀ ਤੇ ਭਾਰਤ ਭੂਸ਼ਣ ਆਸ਼ੂ ਜਿਹੜੇ ਸੀਗੇ ਉਹ ਸੰਪਰਕ ਦੇ ਵਿੱਚ ਸੀ, ਤਾਂ ਬਿਨਾਂ ਕਿਸੇ ਅਧਿਕਾਰਿਕ ਹੁਕਮ ਦੇ ਜਿਹੜੇ ਆ ਉਹ ਸੰਮਨ ਜਿਹੜੇ ਸੀਗੇ ਭੇਜ ਦਿੱਤੇ ਗਏ ਸੀ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਨਵਦੀਪ ਸ਼ਰਮਾ ਵੀ ਜੁੜ ਚੁੱਕੇ ਨੇ, ਤਮਾਮ ਜਾਣਕਾਰੀ ਉਹਨਾਂ ਕੋਲੋਂ ਵੀ ਲਵਾਂਗੇ ਕਿ ਆਖਿਰ ਕੀ ਕੁਝ ਇਹ ਸਾਰਾ ਮਾਮਲਾ ਹੈ, ਆਖਿਰਕਾਰ ਕਿਉਂ ਜਿਹੜੇ ਆ ਸੰਮਨ ਭੇਜੇ ਗਏ ਸੀ, ਕਿਸ ਵੱਲੋਂ ਭੇਜੇ ਗਏ ਸੀ ਤੇ ਹੁਣ ਤੱਕ ਕੀ ਕੁਝ ਕਾਰਵਾਈ ਜਿਹੜੀ ਇਸ ਮਸਲੇ ਤੇ ਕੀਤੀ ਗਈ ਹੈ? ਤਾਂ ਨਵਦੀਪ, ਕਿਵੇਂ ਦੇਖਦੇ ਹੋ, ਪਹਿਲਾਂ ਜਿਹੜਾ ਸੰਮਨ ਭੇਜੇ ਗਏ ਸੀਗੇ, ਹੁਣ ਜਿਹੜਾ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਜਿਸ ਵੱਲੋਂ ਸੰਮਨ ਭੇਜੇ ਗਏ ਸੀਗੇ, ਤੇ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਦੋਵੇਂ ਪਹਿਲਾਂ ਤੋਂ ਹੀ ਟੱਚ ਦੇ ਵਿੱਚ ਸੀ ਤੇ ਜੋ ਸੰਮਨ ਭੇਜੇ ਗਏ ਨੇ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਆਪ ਹੀ ਜਿਹੜੇ ਆਪਣੇ ਆਪ ਨੂੰ ਸੰਮਨ ਭਿਜਵਾਏ ਗਏ ਨੇ ਲੁਧਿਆਣਾ ਚੋਣਾਂ ਦੇ ਵਿੱਚ, ਜਿਹੜਾ ਕਿਤੇ ਨਾ ਕਿਤੇ ਬੈਨੀਫਿਟ ਲੈਣ ਦੇ ਲਈ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ।
ਜੀ ਬਿਲਕੁਲ ਸਾਹਿਲ, ਦੇਖੋ, ਜੋ ਸਰਕਾਰੀ ਸੂਤਰਾਂ ਤੋਂ ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ ਕਿ ਆਸ਼ੂ ਨੂੰ ਜੋ ਬੀਤੇ ਕੱਲ ਸੰਮਣ ਭੇਜੇ ਗਏ ਸੀ ਵਿਜੀਲੈਂਸ ਦੇ ਵੱਲੋਂ, ਲੁਧਿਆਣੇ ਦਾ ਕੋਈ ਸਕੂਲ ਦਾ ਮਾਮਲਾ, ਸਕੂਲ ਦੀ ਜ਼ਮੀਨ ਦਾ ਕੋਈ ਮਾਮਲਾ ਦੱਸਿਆ ਜਾ ਰਿਹਾ, ਉਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਪੇਸ਼ ਹੋਣ ਦੇ ਜੋ ਸੰਮਨ ਸਨ ਉਹ ਭੇਜੇ ਗਏ। ਜਿਸ ਤੋਂ ਬਾਅਦ ਅੱਜ ਸਵੇਰੇ ਤੜਕਸਾਰ ਹੀ ਆਸ਼ੂ ਦੇ ਵੱਲੋਂ ਇਹ ਬਿਆਨ ਸਾਹਮਣੇ ਆਂਦਾ ਕਿ ਉਹ ਕਿਸੇ ਵੀ ਕੀਮਤ ਦੇ ਉੱਤੇ ਵਿਜੀਲੈਂਸ ਦੇ ਸਾਹਮਣੇ ਚੋਣਾਂ ਤੋਂ ਪਹਿਲਾਂ ਜੋ ਹੈ ਉਹ ਪੇਸ਼ ਨਹੀਂ ਹੋਣਗੇ, ਕਿਉਂਕਿ ਉਹਨਾਂ ਦਾ ਉਹ ਰੁਝੇਵਾਂ ਹੈ, ਉਹ ਇਸ ਸਮੇਂ ਰੁੱਝੇ ਹੋਏ ਨੇ ਆਪਣੀ ਇਲੈਕਸ਼ਨ ਕੈਂਪੇਨ ਦੇ ਵਿੱਚ, ਆਪਣੇ ਚੋਣ ਪ੍ਰਚਾਰ ਦੇ ਵਿੱਚ, ਤਾਂ ਉਹ ਕਿਸੇ ਵੀ ਕੀਮਤ ਦੇ ਉੱਤੇ ਅਜੇ ਪੇਸ਼ ਨਹੀਂ ਹੋ ਸਕਦੇ। ਲੇਕਿਨ ਉਸ ਤੋਂ ਬਾਅਦ ਹੁਣ ਇੱਕ ਵੱਡੀ ਜੋ ਖਬਰ ਸਾਹਮਣੇ ਆਈ ਹੈ ਕਿ ਭਾਰਤ ਭੂਸ਼ਣ ਆਸ਼ੂ ਨੂੰ ਜੋ ਵਿਜੀਲੈਂਸ ਦੇ ਐਸਐਸਪੀ ਦੇ ਵੱਲੋਂ ਜੋ ਸੰਮਣ ਭੇਜੇ ਗਏ ਸੀ, ਉਹਨਾਂ ਨੇ ਬਿਨਾਂ ਕਿਸੇ ਅਧਿਕਾਰਤ ਸੂਚਨਾ ਤੋਂ ਇਹ ਜੋ ਸੰਮਨ ਸਨ ਭੇਜ ਦਿੱਤੇ ਗਏ। ਜਿਸ ਤੋਂ ਬਾਅਦ ਸਰਕਾਰੀ ਪੱਧਰ ਦੇ ਉੱਤੇ ਦੱਸਿਆ ਜਾ ਰਿਹਾ, ਜੋ ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਦੋਂ ਇਸ ਬਾਰੇ ਜਦੋਂ ਪੜਤਾਲ ਕੀਤੀ ਗਈ ਤਾਂ ਇਹ ਸਾਹਮਣੇ ਆਇਆ ਕਿ ਐਸਐਸਪੀ ਅਤੇ ਆਸ਼ੂ ਜੋ ਸੀ ਉਹ ਉਹਨਾਂ ਦੇ ਪੁਰਾਣੇ ਸੰਬੰਧ ਰਹੇ ਨੇ ਆਪਸ ਦੇ ਵਿੱਚ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਜੋ ਆਸ਼ੂ ਹੈ ਉਹਨਾਂ ਦੇ ਵੱਲੋਂ ਹੀ ਡੀਐਸਪੀ ਦੇ ਅਹੁਦੇ ਦੇ ਉੱਤੇ ਇਸ ਐਸਐਸਪੀ ਨੂੰ ਤਾਇਨਾਤ ਕੀਤਾ ਗਿਆ ਸੀ ਜਦੋਂ ਉਹਨਾਂ ਦੀ ਸਰਕਾਰ ਸੀ। ਤਾਂ ਇਹ ਵੀ ਜੋ ਇਲਜ਼ਾਮ ਨੇ ਆਸ਼ੂ ਦੇ ਉੱਤੇ ਲੱਗ ਰਹੇ ਨੇ ਕਿ ਇਹ ਜਿਹੜੇ ਐਸਐਸਪੀ ਦੇ ਵੱਲੋਂ ਇਹਨਾਂ ਨੂੰ ਸੰਮਣ ਭੇਜੇ ਗਏ ਨੇ ਉਹਨਾਂ ਦੇ ਨਾਲ ਚੋਣਾਂ ਦੀ ਜਦੋਂ ਘੋਸ਼ਣਾ ਹੁੰਦੀ ਹੈ, ਜਦੋਂ ਚੋਣਾਂ ਦਾ ਐਲਾਨ ਹੁੰਦਾ, ਤਾਂ ਉਸ ਤੋਂ ਬਾਅਦ ਇਹਨਾਂ ਦੀ ਗੁਪਤ ਮੀਟਿੰਗ ਹੁੰਦੀ ਹੈ ਤੇ ਲਗਾਤਾਰ ਇਹ ਫੋਨ ਦੇ ਉੱਤੇ ਆਪਸ ਦੇ ਵਿੱਚ ਸੰਪਰਕ ਦੇ ਵਿੱਚ ਸਨ, ਜਿਸ ਦੇ ਚੱਲਦੇ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਆਪ ਨੂੰ ਖੁਦ ਹੀ ਸੰਮਣ ਭਿਜਵਾ ਦਿੱਤੇ ਤਾਂ ਜੋ ਲੁਧਿਆਣਾ ਦੀ ਜੋ ਜਿਮਨੀ ਚੋਣ ਹੈ ਉਸ ਦੇ ਵਿੱਚ ਕਿਤੇ ਨਾ ਕਿਤੇ ਇਸ ਦਾ ਫਾਇਦਾ ਲਿਆ ਜਾ ਸਕੇ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਆਪਣੇ ਆਪ ਨੂੰ ਹੀ ਜੋ ਸੰਮਣ ਨੇ ਉਹ ਭਿਜਵਾ ਦਿੱਤੇ ਗਏ। ਤਾਂ ਹੁਣ ਤੱਕ ਤਾਂ ਇਹੀ ਗੱਲ ਜੋ ਹੈ ਸਾਹਮਣੇ ਆਈ ਹੈ। ਫਿਲਹਾਲ ਸਰਕਾਰ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਜੋ ਸੂਤਰ ਨੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਜੋ ਹੈ ਦਿੱਤੀ ਗਈ ਹੈ ਕਿ ਇਹ ਜੋ ਕਾਰਵਾਈ ਹੈ ਐਸਐਸਪੀ ਦੇ ਉੱਤੇ ਕੀਤੀ ਗਈ ਹੈ, ਉਹਨਾਂ ਨੂੰ ਤਤਕਾਲ ਪ੍ਰਭਾਵ ਦੇ ਨਾਲ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਉੱਥੇ ਹੀ ਵਿਜੀਲੈਂਸ ਦੇ ਅੱਗੇ ਹੁਣ ਪੇਸ਼ ਹੋਣ ਦੀ ਆਸ਼ੂ ਨੂੰ ਕੋਈ ਵੀ ਜ਼ਰੂਰਤ ਨਹੀਂ ਹੈ, ਇਹ ਸਰਕਾਰੀ ਸੂਤਰਾਂ ਦਾ ਕਹਿਣਾ ਹੈ। ਸਰਕਾਰੀ ਸੂਤਰਾਂ ਦੇ ਹਵਾਲੇ ਤੋਂ ਇਹ ਸਾਰੀ ਜਾਣਕਾਰੀ ਸਾਹਮਣੇ ਆਈ ਹੈ ਕਿ ਐਸਐਸਪੀ ਨੂੰ ਮੁਅੱਤਲ ਕੀਤਾ ਗਿਆ, ਭਾਰਤ ਭੂਸ਼ਣ ਆਸ਼ੂ ਨੂੰ ਜੋ ਸੰਮਣ ਭੇਜੇ ਗਏ ਸਨ ਉਹਨਾਂ ਨੂੰ ਲੈ ਕੇ ਹੁਣ ਆਸ਼ੂ ਨੂੰ ਵਿਜੀਲੈਂਸ ਦੇ ਸਾਹਮਣੇ ਪੇਸ਼ ਨਹੀਂ ਹੋਣਾ ਪਵੇਗਾ। ਦੱਸਿਆ ਜਾ ਰਿਹਾ ਕਿ ਲੁਧਿਆਣਾ ਦੇ ਕਿਸੇ ਸਕੂਲ ਦਾ ਜ਼ਮੀਨ ਦਾ ਮਸਲਾ ਸੀ, ਜਿਸ ਨੂੰ ਲੈ ਕੇ ਭਾਰਤ ਭੂਸ਼ਣ ਆਸ਼ੂ ਨੂੰ ਵਿਜੀਲੈਂਸ ਦੇ ਵੱਲੋਂ ਇਹ ਸੰਮਣ ਭੇਜੇ ਗਏ ਸਨ ਅਤੇ ਸੰਮਣ ਭੇਜਣ ਤੋਂ ਬਾਅਦ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ ਤਾਂ ਭਾਰਤ ਭੂਸ਼ਣ ਆਸ਼ੂ ਇਹ ਕਹਿੰਦੇ ਸੁਣਾਈ ਦਿੱਤੇ ਕਿ ਉਹ ਇਲੈਕਸ਼ਨ ਕੈਂਪੇਨ ਦੇ ਵਿੱਚ ਬਿਜੀ ਨੇ, ਜਿਸ ਦੇ ਚੱਲਦਿਆਂ ਉਹ ਇਲੈਕਸ਼ਨ ਤੋਂ ਬਾਅਦ ਹੀ ਵਿਜੀਲੈਂਸ ਦੇ ਸਾਹਮਣੇ ਪੇਸ਼ ਹੋ ਸਕਦੇ ਨੇ, ਉਹ ਜਾਂਚ ਦੇ ਵਿੱਚ ਸਹਿਯੋਗ ਦੇਣਗੇ ਪਰ ਚੋਣਾਂ ਦੀ ਕੈਂਪੇਨ ਤੋਂ ਬਾਅਦ। ਤਾਂ ਹੁਣ ਸਰਕਾਰੀ ਸੂਤਰਾਂ ਦਾ ਇਹ ਇਲਜ਼ਾਮ ਹੈ ਕਿ ਆਸ਼ੂ ਦੇ ਵੱਲੋਂ ਆਪਣੇ ਆਪ ਨੂੰ ਚੋਣਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਪੋਲੀਟੀਕਲ ਮਾਈਲੇਜ ਲੈਣ ਦੇ ਲਈ ਇਹ ਜੋ ਸਾਰਾ ਗੇਮ ਜੋ ਸੀ ਉਹ ਚਲਾਈ ਗਈ ਅਤੇ ਆਪਣੇ ਆਪ ਨੂੰ ਖੁਦ ਹੀ ਸੰਮਨ ਐਸਐਸਪੀ ਦੇ ਨਾਲ ਮਿਲ ਕੇ ਪਹੁੰਚਾਏ ਗਏ, ਜਿਸ ਤੋਂ ਬਾਅਦ ਕਿ ਹੁਣ ਸਰਕਾਰ ਦੇ ਵੱਲੋਂ ਇਹ ਵੱਡਾ ਐਕਸ਼ਨ ਜੋ ਹੈ ਐਸਐਸਪੀ ਦੇ ਉੱਤੇ ਲਿਆ ਗਿਆ।